Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪਿੰਡ ਬਸਰਾਵਾਂ ਦੇ ਬਾਜ਼ੀਗਰ ਡੇਰੇ ਦੇ ਸ਼ਮਸ਼ਾਨ ਘਾਟ ਲਈ ਕਾਂਗਰਸ ਪਾਰਟੀ ਦੇ ਬਾਜਵਾ ਸਾਹਿਬ ਵੱਲੋਂ ਪੰਜ ਲੱਖ ਰੁਪਏ ਦੀ ਗਰਾਂਟ ਦਿੱਤੀ ਗਈ। ਇਸ ਨਾਲ ਸ਼ਮਸ਼ਾਨ ਘਾਟ ਦੀ ਚਾਰ ਦੀਵਾਰੀ ਅਤੇ ਇੱਕ ਸੌ ਸੱਠ ਟਰਾਲੀਆਂ ਮਿੱਟੀ ਦੀਆਂ ਪਾਈਆਂ ਗਈਆਂ। ਇਸ ਤੋਂ ਇਲਾਵਾ ਸ਼ਮਸ਼ਾਨ ਘਾਟ ਦੀ ਸੇਵਾ ਵਿੱਚ ਬਲਵਿੰਦਰ ਸਿੰਘ ਪ੍ਰਧਾਨ, ਭੁੱਟੋ, ਬੀਰਾ ਰਾਮ, ਰਤਨ ਲਾਲ ਸਿੰਧਪਾਲ, ਸਰਵਨ ਸਿੰਘ ਸਾਬੀ ਅਤੇ ਸੇਵਾ ਸਿੰਘ ਵੱਲੋਂ ਵੀ ਯੋਗਦਾਨ ਪਾਇਆ ਗਿਆ। ਗੱਲਬਾਤ ਕਰਦਿਆਂ ਬਲਵਿੰਦਰ ਸਿੰਘ, ਮਾਸਟਰ ਦਿਲਬਾਗ ਸਿੰਘ, ਬਾਬਾ ਨਰਿੰਦਰ ਸਿੰਘ ਨੇ ਕਿਹਾ ਕਿ ਪਹਿਲਾਂ ਸ਼ਮਸ਼ਾਨ ਘਾਟ ਜੋ ਕਿ ਪਿੰਡ ਤੋਂ ਦੋ ਢਾਈ ਕਿਲੋਮੀਟਰ ਦੂਰ ਪੈਂਦਾ ਸੀ, ਪੰਚਾਇਤ ਖਾਤੇ 'ਚੋਂ ਇਹ ਜ਼ਮੀਨ ਬਾਜ਼ੀਗਰ ਡੇਰੇ ਦੇ ਨਜ਼ਦੀਕ ਪੈਂਦੀ ਸੀ, ਜੋ ਕਿ ਸ਼ਮਸ਼ਾਨ ਘਾਟ ਵਾਸਤੇ ਦਿੱਤੀ ਗਈ, ਜੋ ਕਾਂਗਰਸ ਪਾਰਟੀ ਦੇ ਬਾਜਵਾ ਸਾਹਿਬ ਵੱਲੋਂ ਪੰਜ ਲੱਖ ਰੁਪਏ ਦੀ ਗਰਾਂਟ ਦਿੱਤੀ ਗਈ ਸੀ। ਉਸ ਦੇ ਨਾਲ ਸ਼ਮਸ਼ਾਨ ਘਾਟ ਦੀ ਚਾਰ ਦੀਵਾਰੀ ਅਤੇ ਸ਼ੈੱਡ ਬਣਾਏ ਗਏ ਹਨ ਅਤੇ ਇੱਕ ਸੌ ਸੱਠ ਟਰਾਲੀਆਂ ਮਿੱਟੀ ਦੀਆਂ ਪਾਈਆਂ ਗਈਆਂ ਹਨ। ਉਹਨਾਂ ਕਿਹਾ ਕਿ ਮਿੱਟੀ ਦਾ ਕੰਮ ਕੰਪਲੀਟ ਹੋ ਗਿਆ ਹੈ ਤੇ ਇਸ ਨੂੰ ਪੱਧਰਾ ਕਰਕੇ ਇਸ ਉੱਤੇ ਸ਼ਾਨਦਾਰ ਬੂਟੇ ਲਗਾਏ ਜਾਣਗੇ। ਉਹਨਾਂ ਕਿਹਾ ਕਿ ਬਾਜਵਾ ਸਾਹਿਬ ਵੱਲੋਂ ਦਿੱਤੀ ਪੰਜ ਲੱਖ ਦੀ ਗਰਾਂਟ ਲਗਭਗ ਲੱਗ ਚੁੱਕੀ ਹੈ ਅਤੇ ਹੋਰ ਵੀ ਸਾਨੂੰ ਜੇ ਜ਼ਰੂਰਤ ਹੋਵੇਗੀ ਤਾਂ ਅਸੀਂ ਉਹਨਾਂ ਕੋਲੋਂ ਗਰਾਂਟ ਮੁਹੱਈਆ ਕਰਾਵਾਂਗੇ। ਇਸ ਮੌਕੇ ਬਾਬਾ ਨਰਿੰਦਰ ਸਿੰਘ, ਹਰਜੀਤ ਸਿੰਘ ਰਿਆੜ, ਰਣਜੀਤ ਸਿੰਘ ਪੋਪੀ, ਡਾਕਟਰ ਸਰਦੂਲ ਸਿੰਘ, ਚਰਨ ਸਿੰਘ, ਨਿਸ਼ਾਨ ਸਿੰਘ, ਦਿਲਬਾਗ ਸਿੰਘ ਬਸਰਾਵਾਂ, ਪ੍ਰਕਾਸ਼ ਚੰਦ, ਕੁਲਵੰਤ ਸਿੰਘ, ਸਵਰਨ ਸਿੰਘ, ਮੇਜਰ ਸਿੰਘ, ਭਜਨ ਲਾਲ ਅਤੇ ਸ਼ਿੰਦਾ ਰਾਮ ਹਾਜ਼ਰ ਸਨ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਆਪਣਾ ਸ਼ਮਸ਼ਾਨ ਘਾਟ ਦੇ ਵਿੱਚ ਬਾਜਵਾ ਸਾਹਿਬ ਨੇ ਤਕਰੀਬਨ ਪੰਜ ਲੱਖ ਰੁਪਇਆ ਗ੍ਰਾਂਟ ਦਿੱਤੀ ਸੀ। ਪੰਜ ਲੱਖ ਦੇ ਵਿੱਚੋਂ ਕੁਝ ਪੈਸੇ ਰਹਿੰਦੇ ਨੇ ਤੇ ਸੈਕਟਰੀ ਸਾਹਿਬ ਨੂੰ ਬੇਨਤੀ ਕੀਤੀ, ਉਹਨਾਂ ਦੇ ਵੀ ਜਿਹੜਾ ਤੁਹਾਡਾ ਥੋੜਾ ਬਹੁਤਾ ਕੰਮ ਅਧੂਰਾ ਹੈ, ਮੈਂ ਉਹਨੂੰ ਪੂਰਾ ਕਰਾਂਗਾ। ਤੇ ਮੇਰੇ ਹਿਸਾਬ ਨਾਲ ਛੇਤੀ ਹੀ ਉਹ ਵਾਲੇ ਜਿਹੜਾ ਰਹਿ ਗਿਆ ਕੰਮ ਤੇ ਉਹ ਵੀ ਪੂਰਾ ਕਰਨਗੇ। ਲਗਭਗ ਥੋੜੇ ਬਹੁਤੇ ਪੈਸੇ ਰਹਿ ਗਏ ਨੇ, ਬਾਕੀ ਜ਼ਿਆਦਾਤਰ ਲੱਗ ਚੁੱਕੇ ਨੇ। ਇਹਦੇ ਵਿੱਚ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਪਹਿਲਾਂ ਮਿੱਟੀ ਕੰਪਲੀਟ ਕਰੋਗੇ ਤੇ ਉਸ ਤੋਂ ਬਾਅਦ ਚ ਤੁਹਾਡਾ ਜਿਹੜਾ ਰਹਿੰਦਾ ਕੰਮ ਹੈ ਆਪਾਂ ਫੇਰ ਪੂਰਾ ਕਰਾਂਗੇ। ਮਿੱਟੀ ਲਗਭਗ ਤੁਹਾਡੇ ਸਾਹਮਣੇ ਪੈ ਗਈ ਏ, ਇੱਕ ਸੌ ਸੱਠ ਟਰਾਲੀਆਂ ਦੇ ਕਰੀਬ ਪੈ ਗਈ। ਇੱਕ ਸੌ ਦਸ ਕੁ ਟਰਾਲੀਆਂ ਮੈਂ ਪਹਿਲਾਂ ਪਾਈਆਂ ਸੀ ਤੇ ਪੰਜਾਹ ਸੱਠ ਟਰਾਲੀਆਂ ਹੁਣ ਪੈ ਗਈਆਂ ਇਸ ਵੇਲੇ ਇੱਥੇ। ਆਪਾਂ ਮਿੱਟੀ ਦਾ ਕੰਮ ਤਾਂ ਲਗਭਗ ਕੰਪਲੀਟ ਕਰ ਲਿਆ ਏ। ਇਹਨੂੰ ਸਿਰੇ ਜੇਸੀਬੀ ਲਿਆ ਕੇ ਤੇ ਆਪਾਂ ਇੱਕ ਵਾਰੀ ਪੱਧਰਾ ਕਰਾਂਗੇ, ਉਸ ਤੋਂ ਬਾਅਦ ਜਿੱਥੇ ਬੂਟੇ ਵੀ ਲਗਾਏ ਜਾਣਗੇ ਤੇ ਜਿਹੜਾ ਕੋਈ ਰਹਿੰਦਾ ਕੰਮ ਏ ਉਹ ਵੀ ਪੂਰਾ ਕੀਤਾ ਜਾਊਗਾ। ਤੇ ਮੇਰੇ ਸਾਥੀਆਂ ਦਾ ਬਹੁਤ ਜ਼ਿਆਦਾ ਸਹਿਯੋਗ ਇਹਦੇ ਵਿੱਚ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਮੈਂ ਦਿਲਬਾਗ ਸਿੰਘ ਬਸਰਾਵਾਂ ਫਤਿਹ ਅਰਜ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸਤੀ ਬਸਰਾਵਾਂ ਨੂੰ ਜਿਹੜਾ ਸ਼ਮਸ਼ਾਨ ਘਾਟ ਆ, ਪਹਿਲਾਂ ਉਹ ਲਗਭਗ ਦੋ ਢਾਈ ਕਿਲੋਮੀਟਰ ਦੂਰ ਪੈਂਦਾ ਸੀ।
ਤੇ ਪਿੰਡ ਵਾਸੀਆਂ ਨੇ ਪੰਚਾਇਤ ਖਾਤੇ ਵਿੱਚੋਂ ਇਸ ਬਸਤੀ ਦੇ ਨੇੜੇ ਜ਼ਮੀਨ ਪੈਂਦੀ ਸੀ, ਇਹ ਬਸਤੀ ਦੇ ਸ਼ਮਸ਼ਾਨ ਘਾਟ ਵਾਸਤੇ ਦਿੱਤੀ ਸੀ ਔਰ ਸਰਕਾਰ ਵੱਲੋਂ ਪੰਜ ਲੱਖ ਰੁਪਇਆ ਆਇਆ ਤੇ ਉਹ ਇੱਥੇ ਚਾਰ ਦੀਵਾਰੀ ਹੋਈ ਆ, ਸ਼ੈੱਡ ਬਣਿਆ ਆ, ਕਮਰਾ ਵੀ ਅਹ, ਨੇਪਰੇ ਚੜ੍ਹ ਰਿਹਾ। ਔਰ ਉਸ ਤੋਂ ਬਾਅਦ ਬਲਵਿੰਦਰ ਸਿੰਘ ਜੀ ਨੇ ਆਪਣੇ ਸਾਥੀਆਂ ਦਾ ਸਹਿਯੋਗ ਲਾ ਕੇ ਇੱਕ ਸੌ ਸੱਠ ਟਰਾਲੀਆਂ ਦੇ ਕਰੀਬ ਇੱਥੇ ਮਿੱਟੀ ਪਾਈ ਆ ਤੇ ਬੜਾ ਵਧੀਆ ਹੈ। ਇਹਦੀ ਰੱਖ ਰਖਾਓ ਦਾ ਧਿਆਨ ਰੱਖ ਰਹੇ ਆ ਔਰ ਮਿੱਟੀ ਦਾ ਕੰਮ ਕੰਪਲੀਟ ਹੋਣ ਤੋਂ ਬਾਅਦ ਇੱਥੇ ਬੂਟੇ ਲਾਉਣ ਦੀ ਪਲੈਨਿੰਗ ਹੈ ਔਰ ਵਧੀਆ ਢੰਗ ਦੇ ਨਾਲ ਇਹਨੂੰ ਮੇਨਟੇਨ ਕੀਤਾ ਜਾਏਗਾ। ਅ, ਬਲਵਿੰਦਰ ਸਿੰਘ ਜੀ ਵੱਲੋਂ ਕੀਤਾ ਗਿਆ ਉਪਰਾਲਾ ਬੜਾ ਸ਼ਲਾਘਾਯੋਗ ਹੈ ਤੇ ਬਸਤੀ ਨੂੰ ਇਹਦਾ ਕਾਫੀ ਫਾਇਦਾ ਹੋਇਆ।
ਅੱਜ ਸਾਡੀ ਟੀਮ ਨਾ ਇੱਥੇ ਇਕੱਤਰਤਾ ਹੁੰਦੀ ਹੁੰਦੀ ਆਈ ਤੇ ਕੋਈ ਇਹਨਾਂ ਦਾ ਇਰਾਦਾ ਸੀ ਵੀ ਆਪਾਂ ਜਿਹੜੇ ਸ਼ਮਸ਼ਾਨ ਘਾਟ ਆ ਜਾਂ ਵਿਹਲੇ ਥਾਵਾਂ ਉੱਥੇ ਰੁੱਖ ਲਾਈਏ, ਤੇ ਆ ਅਸੀਂ ਡੇਰੇ ਦੇ ਸ਼ਮਸ਼ਾਨ ਘਾਟ ਦੇ ਵਿੱਚ ਪਹੁੰਚੇ ਆ ਤੇ ਉੱਥੇ ਬਲਵਿੰਦਰ ਸਿੰਘ ਸਰਪੰਚ ਜਿਹੜੇ ਖਲੋਤੇ ਸਨ, ਉਹਨਾਂ ਨੇ ਮਿੱਟੀ ਪਵਾਈ ਆ ਡੇਢ ਸੌ ਟਰਾਲੀ ਦੇ ਕਰੀਬ ਤੇ ਉੱਤੇ ਸੱਤ ਸੁੱਤ ਵੀ ਪੈਣ ਵਾਲੀ ਆ। ਤਕਰੀਬਨ ਕੰਮ ਹੋਣ ਵਾਲਾ, ਪਰ ਜਿਹੜਾ ਇਹ ਯਤਨ ਕਰਕੇ ਕਰ ਰਹੇ ਆ। ਅੱਗੇ ਵੀ ਪੰਜ ਲੱਖ ਰੁਪਈਆ ਮਿਲਿਆ ਸੀ, ਉਹ ਵੀ ਇਹਨਾਂ ਲਾਇਆ ਵਾ। ਸੋ ਕਹਿਣ ਦਾ ਭਾਵ ਆ ਕਿ ਜਿੱਥੇ ਸਾਡੀਆਂ ਵਿਹਲੀਆਂ ਥਾਵਾਂ ਵਾ, ਉੱਥੇ ਰੁੱਖ ਜ਼ਰੂਰ ਲਾਈਏ। ਸਾਡੀ ਵੀ ਅੱਜ ਟੀਮ ਆਈ ਸੀ ਤੇ ਗਾੜੀ ਬਲਵਿੰਦਰ ਸਿੰਘ ਇਸ ਸ਼ਮਸ਼ਾਨ ਘਾਟ ਦੇ ਵਿੱਚ ਇਹ ਮਿੱਟੀ ਪਾ ਕੇ ਸਮੂਹ ਆਪਣੇ ਪਿੰਡ ਦਾ, ਨਗਰ ਦਾ ਸਾਥ ਲੈ ਕੇ ਤੇ ਇਹ ਵਾਅਦਾ ਕੀਤਾ ਵਾ ਤੇ ਜਿੱਦਣ ਇਹ ਪੱਧਰਾ ਹੋ ਜਾਊਗਾ, ਇੱਥੇ ਬੂਟੇ ਲਾਏ ਜਾਣਗੇ। ਵਾਹਿਗੁਰੂ ਜੀ।